ਬਿੱਤ ਦੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਗਏ ਸਹਾਇਕ ਥਾਣੇਦਾਰ ਸੁਖਵਿੰਦਰ ਪਾਲ ਸਿੰਘ ਦੀ ਮੌਤ ਦੇ ਮਾਮਲੇ 'ਚ ਮੁੱਲੇਪੁਰ ਪੁਲਿਸ ਦੇ ਵੱਲੋਂ ਜੀਆਰਪੀ ਥਾਣਾ ਸਰਹੰਦ ਦੇ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁੰਚੀ ਗੁਰਿੰਦਰ ਸਿੰਘ ਢੀਂਟਾ ਸਾਹ ਵਿਰੁੱਧ ਮੁਕੱਦਮਾ ਦਰਜ ਕਰ ਲਿਆ ਗਿਆ। ਥਾਣਾ ਮੁੱਲੇਪੁਰ ਦੇ ਸਹਾਇਕ ਥਾਣੇਦਾਰ ਪ੍ਰithvi Raj Singh ਨੇ ਦੱਸਿਆ ਕਿ ਮ੍ਰਿਤਕ ਥਾਣੇਦਾਰ ਸੁਖਵਿੰਦਰ ਪਾਲ ਸਿੰਘ ਜੀਆਰਪੀ ਥਾਣਾ ਸਰਹੰਦ ਵਿਖੇ ਲੱਗਿਆ ਹੋਇਆ ਸੀ ਅਤੇ ਮਿਤੀ 9/12/2023 ਨੂੰ ਰਾਤ 11 ਵਜੇ ਦੇ ਕਰੀਬ ਉਕੋ ਵਿਅਕਤੀਆਂ ਤੋਂ ਤੰਗ ਆ ਕੇ ਉਸ ਦੇ ਵੱਲੋਂ ਨਹਿਰ ਵਿੱਚ ਛਾਲ ਮਾਰ ਦਿੱਤੀ ਗਈ ਸੀ। ਮ੍ਰਿਤਕ ਥਾਣੇਦਾਰ ਸੁਖਵਿੰਦਰ ਪਾਲ ਸਿੰਘ ਦੀ ਲਾਸ਼ ਹਰਿਆਣਾ ਦੇ ਫਤਿਆਬਾਦ ਦੇ ਇਲਾਕੇ ਚੋਂ ਬਰਾਮਦ ਹੋਈ ਹੈ। ਜਿਸ ਦੇ ਵੱਲੋਂ ਲਿਖਿਆ ਗਿਆ ਸੁਸਾਇਡ ਨੋਟ ਵੀ ਬਰਾਮਦ ਹੋਇਆ। ਹੁਣ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁੰਚੀ ਗੁਰਿੰਦਰ ਸਿੰਘ ਢੀਂਸਾ ਵਿਰੁੱਧ ਮੁਕੱਦਮਾ ਦਰਜ ਕਰਕੇ ਦੋਵਾਂ ਦੀ ਭਾਲ ਸ਼ੁਰੂ ਕੀਤੀ ਗਈ ਹੈ।

ਉਹਨਾਂ ਦੇ ਮੁੰਸੀ ਗੁਰਿੰਦਰ ਸਿੰਘ ਖਿਰਸਾ ਕਿਉਂਕਿ ਉਹ ਤੇ ਸੁਖਵਿੰਦਰਪਾਲ ਸਿੰਘ ਐਸਆਈ ਲੱਗਿਆ ਹੋਇਆ ਸੀ ਜੀਆਰਪੀ ਥਾਣੇ 'ਚ ਉਹਨਾਂ ਨੂੰ ਟੰਕਰਨ ਦਾ ਦੋਸ਼ ਹੈ ਤੇ ਇਹਨਾਂ ਦੇ ਵਾਈਫ ਜਿਹੜੀ ਆਪਣੇ ਸੁਖਵਿੰਦਰਪਾਲ ਸਿੰਘ ਦੀ ਨੇ ਹਲਚੈਰਕੋਰ ਇਹਨਾਂ ਦੇ ਬਿਆਨਾਂ ਤੇ 306 ਆਈਪੀਸੀ ਦੀ ਐਫਆਈਆਰ ਦਰਜ ਹੋਈ ਪਈ ਪਹਿਲਾਂ ਜਿਹੜੀ ਲੱਗੀ ਸੀ ਉਹ ਵਾਦਾ ਕੀਤਾ ਕਿ ਨਹੀਂ ਨਹੀਂ ਪਹਿਲਾ ਜਿਹੜਾ ਪਹਿਲਾਂ ਇਹਨਾਂ ਦੇ ਡੈਡ ਬਾਡੀ ਨਹੀਂ ਮਿਲੀ ਸੀ ਇਸ ਕਰਕੇ ਨਾ ਬ ਮਿਸਿੰਗ ਲਿਖੀ ਹੋਈ ਸੀ ਉਹ ਬੋਡੀ ਨਾ ਦਿਖਾਲ ਮਿਲ ਗਈ ਆ ਹਰਿਆਣੇ ਚੋ ਜਿਸ ਕਰਕੇ ਉਹ ਐਫ ਆਈ ਆਰ ਇਹਦੇ ਦੱਸੂ ਪੁਰੇ ਦੇਰੇ ਕਿਦਾਂ ਹੋਣਾ ਪੜਾਇਆ ਦੇ ਚੇ 306 ਤੇ ਚੌਥੀ ਆਈ ਪੀ ਦੇ ਦੋ ਥਾਰਾ ਮ ਲੱਗੀਆਂ ਨੇ ਜਿਹੜੀ ਬੰਦੀਆਂ ਨੇ ਤੇ ਇਹਨਾਂ ਦੀ ਜਿਹੜੀ ਜਿਹੀ ਸਾਰੀ ਬਾਕੀ ਆ ਤੇ ਇਹਨਾਂ ਨੂੰ ਜਲਦੀ ਵਿਸਤਾਰ ਕਰਕੇ ਇਸ ਨੂੰ ਨਿਪਟਾਰਾ ਕੀਤਾ ਜਾਵੇ ਕਿ ਕਿਸੇ ਪੁਰਾ ਮਹੰਮਾ ਕਿਸ ਗਾ ਕਿੱਦਾਂ ਹੋਇਆ ਇਹ ਸਾਰਾ ਵਿੱਚ ਇਹ ਡਿਊਟੀ ਤੇ ਸੀ ਆਪਣੇ ਸੁਖਵਿੰਦਰ ਖਾਲਸ ਸਿੰਘ ਡਿਊਟੀ ਤੇ ਸੀ ਇਹਨਾਂ ਨੂੰ ਇਹ ਕਹਿੰਦੇ ਨੇ ਕਿ ਮਿਸ਼ਰਾ ਵਗੈਰਾ ਮੈਨੂੰ ਇਸ ਤਰ੍ਹਾਂ ਦਿੱਤੀਆਂ ਹੋਈਆਂ ਸੀ ਜਿਹੜਾ ਉਹ ਮਤਲਬ ਉਸ ਦੀ ਜੇ ਇਨਵੈਸਟੀਗੇਸ਼ਨ ਨਹੀਂ ਕਰ ਪਾ ਰਹੇ ਸੀ ਤੋਂ ਉਹ ਮੜਾ ਚੰਗਾ ਬੋਲਦੇ ਸੀ ਜਿਸ ਕਰਕੇ ਉਹਨਾਂ ਨੇ ਨਹਿਜ ਛਾਲਮਾਰ ਦਿੱਤੀ ਸੀ। ਟ੍ਰੀ ਨੋਟ ਵੀ ਮਿਲੇ। ਹਾਂ ਜੀ ਹਾਂ ਸੂਸਾਈਡ ਨੋਟ ਵੀ ਲਿਆ ਜਿਹਦੇ ਵਿੱਚ ਉਹਨਾਂ ਸਤਜੋ ਸਾਹਿਬ ਦਾ ਨਾਂ ਲਿਖਿਆ ਹੋਇਆ ਗੁਰਦਵ ਸਿੰਘ ਦਾ ਤੇ ਮੁੰਸੀ ਗੁਰਵਿੰਦਰ ਸਿੰਘ ਇਹ ਜਿਹੜਾ ਜੀਆਰਪੀ ਥਾਣੇ ਲੱਗੀ ਹੋਈ ਸੀ ਸਰਹੰਦ ਦੇ ਵਿੱਚ ਕੋਸਮਰ ਤੋਂ ਬਹਿਣ ਪੋਸਟਮਰਮ ਇਹਦਾ ਹੋ ਰਿਹਾ ਹੈ ਜੇ ਸੰਸਕਾਰ ਹੋ ਰਹਿਗਾ ਸਭ ਪੋਸਟਮਰਮ ਤੋਂ ਬਾਅਦ ਜੀ ਆਰਪੀ ਚ ਬਤਾਉ ਰਹੇ ਐਸੇ ਤਰ੍ਹਾਂ ਨਾ ਸੀਗੇ ਹੋਰ ਕਿ ਨਾ ਐਸਾ ਚ ਗੁਰਦਰਸ਼ਨ ਸਿੰਘ ਅਤੇ ਮੁੱਖ ਮੰਤਰੀ ਗੁਰਿੰਦਰ ਸਿੰਘ ਢਿੰਡਸਾ ਤੋਂ ਦੁਖੀ ਹੋ ਕੇ ਉਹਨਾਂ ਨੇ ਆਤਮ ਹੱਥਾ ਕੀਤੀ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ ਅੱਜ ਪ੍ਰਸ਼ਾਸਨ ਦੁਆਰਾ ਹੀ ਮੰਨ ਕਰਦਾ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਸਾਡੇ ਭਰਾ ਨੂੰ ਸਦਾ ਸੁਖਵਿੰਦਰਪਾਲ ਸਿੰਘ ਜੀ ਆਤਮਾ ਨੂੰ ਸ਼ਾਂਤਿ ਮਿਲ ਜੇ ਸਕੇ ਕਿਤੇ ਹੋਈ ਕਿਤੇ ਇਨਸੀਡੈਂਟ ਕਿਵੇਂ ਹੋਇਆ ਕਿਤੇ ਮੈਂ ਇਹ ਤਾਂ ਹੁਣ ਨੇਰ ਤੋਂ ਨਹੀਂ ਕੱਢੀ ਬਰਾਮਦ ਵਿੱਚੋਂ ਸੂਸਾਡੇ ਨੋਟ ਸੀਗਾ ਸੂਸਾਡੇ ਨੋਟ ਮੈਂ ਪੜਿਆ ਉਦੋਂ ਪਰਮਾ ਸਾਫ਼ ਲਿਖਿਆ ਹੋਇਆ ਵੀ ਐਸਐਚਓ ਗੁਰਦਰਸ਼ਨ ਸਿੰਘ ਅਤੇ ਮੁਰਸੀ ਗੋਰਿੰਦਰ ਸਿੰਘ ਟਿੰਡਸਰ ਨੂੰ ਤੰਗ ਪ੍ਰੇਸ਼ਾਨ ਕਰ ਰਹੇ ਸੀਗੇ ਨੌਨੋ ਦੁਖੀ ਹੋ ਕੇ ਆਤਮ ਹੱਤਿਆ ਕਰ ਰਹੇ ਵੀ ਮੈਨੂੰ ਇਨਸਾਫ਼ ਮਿਲਣਾ ਚਾਹੀਦਾ ਬੋਡੀ ਤਾਂ ਫਤਿਹਪੁਰ ਜਾ ਕਰਨ ਹਰਿਆਣੇ ਤੋਂ ਮਿਲੀ ਹੈ